ਪਹਿਲਾਂ ਫਿਰਨੀ ਤੇ ਖੜੇ ਸੀ, ਉੱਥੇ ਵੀ ਕਹਿ ਰਹੇ ਸੀ ਕਿ ਇਸ ਪਿੰਡ ਦੇ ਵਿੱਚ 4-4 5-5 ਫੁੱਟ ਪਾਣੀ ਸੀ। ਜਿਹੜੇ ਕੱਚੇ ਘਰ ਨੇ, ਆ ਅੱਗੇ ਜਿਹੜੇ ਥੈਲੇ ਲਾਏ ਹੋਏ ਨੇ ਤਾਂ ਕਿ ਪਾਣੀ ਅੰਦਰ ਨਾ ਜਾਵੇ। ਆਹ ਤਸਵੀਰਾਂ ਜਿਹੜੀਆਂ ਨੇ ਇਹ ਜ਼ਰੂਰ ਤੁਹਾਡੇ ਤੱਕ ਪਹੁੰਚਣੀਆਂ ਜ਼ਰੂਰੀ ਨੇ।
ਕਦੀ ਵੀ ਗਿਰ ਸਕਾ ਜੀ, ਕਿਹੜਾ ਇਸਕਾ ਭਰੋਸਾ ਜੀ। ਹਾਂ ਜੀ, ਮਾਲਕੋ, ਛੱਤ ਜਮੀ ਗਿਰੀ ਪਈ ਹੈ ਜੀ।
ਆਹ ਹਕੀਕਤ ਹੈ ਇਸ ਬਾਰਿਸ਼ ਦੀ, ਇਸ ਹੜ੍ਹ ਦੀ।
ਅਸੀਂ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ, ਗਰੀਬ ਦਾ ਘਰ ਹੈ, ਕਿਸੇ ਦਾ ਡਿੱਗ ਗਿਆ ਬਈ ਉਹਨੂੰ ਛੱਤ ਪਵਾ ਕੇ ਦੇ। ਅਸੀਂ ਤਾਂ ਦਿਹਾੜੀਦਾਰ ਹਾਂ, ਦਿਹਾੜੀ ਲਾ ਕੇ ਹੀ ਘਰ ਦਾ ਗੁਜ਼ਾਰਾ ਹੁੰਦਾ ਜੀ। ਵੀ ਜਿਹੜੇ ਮੇਰੇ ਭਰਾ ਨੇ ਉਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ ਕਿਸੇ ਨੂੰ।
ਇੱਬੀ ਗੋਡਾ ਜੀ, ਇੱਕ ਗੋਡਾ ਗੋਡਾ ਪਾਣੀ ਉੱਥੇ।
ਤਾਂ ਬਈ ਇਹ ਸਾਰਾ ਸਮਾਨ ਕੱਢਿਆ ਪਿਆ, ਅੰਦਰ ਪਾਣੀ ਭਰ ਗਿਆ ਸੀ।
ਹਾਂਜੀ, ਅੰਦਰ ਪਾਣੀ ਵੜ ਗਿਆ ਜੀ, ਫੁੱਲ ਪਾਣੀ ਵੜ ਗਿਆ ਜੀ।
ਜਿਹੜਾ ਘਰ ਛੱਤਾਂ ਚੋਂਦੀਆਂ ਨੇ, ਕਿਉਂਕਿ ਕੱਚੀਆਂ ਛੱਤਾਂ ਨੇ, ਸਾਰੀਆਂ ਚੋਂਦੀਆਂ ਨੇ। ਆਹ ਤਸਵੀਰਾਂ ਨੇ ਜਿੱਥੇ ਕਹਿੰਦੇ ਨੇ ਕਿ ਹੜ੍ਹਾਂ ਦੀ ਮਾਰ ਜਿਹੜੀ ਆ ਬਹੁਤ ਪਈ ਆ, ਤਾਂ ਆਹ ਮਾਰ ਪੈਂਦੀ ਆ। ਆਹ ਜਿਹੜਾ ਇੱਕ ਗਰੀਬ ਬੰਦਾ ਜਿਹਨੇ ਇੱਕ ਦਿਨ ਦਿਹਾੜੀ ਕਰਕੇ ਕਮਾ ਕੇ ਆਪਣਾ ਖਾਣਾ, ਤਾਂ ਆਹ ਮਾਰ ਪੈਂਦੀ ਆ ਉਹਨਾਂ ਨੂੰ। ਪੂਰਾ ਗਾਰਾ ਸੀਗਾ ਅੰਦਰ, ਉਹ ਕੱਢ ਕੇ ਇੱਥੇ ਜਮ੍ਹਾਂ ਕਰਕੇ ਅੰਦਰੋਂ ਸਫਾਈ ਕਰ ਰਹੇ ਨੇ, ਉਹ ਕੱਢਿਆ ਗਿਆ। ਪਿੰਡ ਚਮਾਰੂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਆਲੇ ਦੁਆਲੇ ਦਾ ਏਰੀਆ ਉਹ ਵੀ ਸਾਂਝਾ ਕੀਤਾ ਹੈ, ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਫਿਰਦਾ। ਜਿਸ ਤਰ੍ਹਾਂ ਪਹਿਲਾਂ ਫਿਰਨੀ ਤੇ ਖੜੇ ਸੀ, ਉੱਥੇ ਵੀ ਕਹਿ ਰਹੇ ਸੀ ਕਿ ਇਸ ਪਿੰਡ ਦੇ ਵਿੱਚ 4-4 5-5 ਫੁੱਟ ਪਾਣੀ ਸੀ। ਤਾਂ ਤਸਵੀਰਾਂ ਜਿਹੜੀਆਂ ਦੇਖ ਕੇ ਜ਼ਰੂਰ ਹੈਰਾਨ ਹੋਵੋਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆ ਜਿਹੜੇ ਕੱਚੇ ਘਰ ਨੇ ਅੰਦਰ ਆ ਕੇ, ਜਿਹੜੇ ਚਮਾਰੂ ਪਿੰਡ ਦੇ ਵਿੱਚ ਮੌਜੂਦ ਆ, ਆਹ ਜਿਹੜੇ ਕੱਚੇ ਘਰ ਨੇ, ਆ ਅੱਗੇ ਜਿਹੜੇ ਥੈਲੇ ਲਾਏ ਹੋਏ ਨੇ ਤਾਂ ਕਿ ਪਾਣੀ ਅੰਦਰ ਨਾ ਜਾਵੇ। ਆਹ ਤਸਵੀਰਾਂ ਜਿਹੜੀਆਂ ਨੇ ਇਹ ਜ਼ਰੂਰ ਤੁਹਾਡੇ ਤੱਕ ਪਹੁੰਚਣੀਆਂ ਜ਼ਰੂਰੀ ਨੇ, ਕਿਉਂਕਿ ਆਹ ਹਾਲਾਤ ਨੇ ਜਿਹੜੇ ਇਹ ਬਣੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੰਦਰ ਪੂਰਾ, ਜਿਹੜਾ ਤੁਸੀਂ ਇੱਕ ਕਹਿ ਦਈਏ ਕਿ ਅੰਦਰ ਆ ਪੂਰੀ ਗਾਰ ਭਰੀ ਹੋਈ ਆ, ਇੱਥੇ ਮਿੱਟੀ ਆ ਜਿਹੜੀ ਇਹ ਦਰਿਆਈ ਮਿੱਟੀ, ਜਿਹੜੇ ਚੀਕਣੀ ਮਿੱਟੀ ਹੁੰਦੀ ਆ, ਉਹ ਦੇਖੋ ਅੰਦਰ ਜਿਹੜੀ ਵਿਛੀ ਹੋਈ ਆ। ਲੋਕਾਂ ਨੇ ਫਿਰ ਵੀ ਆਪਣਾ ਜਿਹੜਾ ਬਚਾਅ ਕਰਨ ਖਾਤਰ ਥੱਲੇ ਇੱਟਾਂ ਵਗੈਰਾ ਲਾਈਆਂ ਹੋਈਆਂ ਤਾਂ ਕਿ ਥੋੜ੍ਹਾ ਜਿਹਾ ਉੱਚਾ ਚੱਕਿਆ ਜਾਵੇ, ਨੁਕਸਾਨ ਘਾਟਾ ਹੋਵੇ, ਪਰ ਨੁਕਸਾਨ ਹੋਣੋਂ ਬਚਿਆ ਕੀ ਆ। ਆਹ ਤਸਵੀਰਾਂ ਜਿਹੜੀਆਂ ਨੇ ਇਹ ਚਮਾਰੂ ਪਿੰਡ ਦੀਆਂ ਨੇ, ਜਿੱਥੇ ਆਹ ਤਸਵੀਰਾਂ ਜਿਹੜੀਆਂ, ਆਹ ਹਕੀਕਤ ਹੈ ਇਸ ਬਾਰਿਸ਼ ਦੀ, ਇਸ ਹੜ੍ਹ ਦੀ। ਜਿਸ ਤਰ੍ਹਾਂ ਹਰ ਵਾਰ ਜਿਹੜਾ ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਤਾਂ ਬਾਈ ਇੱਥੇ ਕਿੰਨਾ ਕਿੰਨਾ ਪਾਣੀ ਸੀਗਾ? ਜੇ ਗੱਲ ਕਰੀਏ ਪਿੰਡ ਦੇ ਅੰਦਰ ਦੀ, ਇੱਥੇ ਕਿੰਨਾ ਕਿੰਨਾ ਪਾਣੀ?
ਇੱਥੋਂ ਤਕਰੀਬਨ ਭਾਜੀ 4-4 ਫੁੱਟ ਪਾਣੀ ਸੀਗਾ ਜੀ।
ਆਹ ਦੇਖ ਲਓ ਜੀ, ਸਾਡਾ ਤਾਂ ਪ੍ਰਸ਼ਾਸਨ ਵੀ ਨਹੀਂ ਕੋਈ ਸੁਣਦਾ ਨਾ, ਜਿਹੜਾ ਮੌਕੇ ਦਾ MLA ਆ ਉਹ ਵੀ ਨਹੀਂ ਆਇਆ। ਕਿੱਥੋਂ ਬਾਹਰ ਤੋਂ ਸੰਸਥਾ ਤੋਂ ਰਾਸ਼ਨ ਪਾਣੀ ਆਉਂਦਾ, ਉਹ ਵੀ ਸਾਨੂੰ ਜ਼ਿਮੀਂਦਾਰ ਭਰਾ ਲੈਣ ਨਹੀਂ ਦਿੰਦੇ ਗੇ। ਕਹਿੰਦੇ ਨੇ ਬਈ ਫਸਲਾਂ ਦਾ ਨੁਕਸਾਨ ਹੈ। ਉਹ ਹੁਣ ਤੁਹਾਡੇ ਸਾਹਮਣੇ ਆ ਭਾਜੀ, ਨਿਗਾਹ ਮਾਰੋ ਇੱਧਰ ਨੂੰ, ਕੈਮਰਾ ਦਿਖਾਓ ਬਈ ਸਾਡਾ ਕਿੰਨਾ ਕੁ ਨੁਕਸਾਨ ਹੈ, ਕਿੰਨਾ ਨਹੀਂ ਹੈਗਾ।
ਨੁਕਸਾਨ ਬਾਈ ਸਾਰਿਆਂ ਦਾ ਹੀ ਹੁੰਦਾ ਹਨਾ, ਚਾਹੇ ਉਹ ਜ਼ਿਮੀਂਦਾਰ ਭਾਈਚਾਰੇ ਹੋਵੇ, ਚਾਹੇ ਤੋਂ ਹਨਾ ਵੀ ਇੱਥੇ ਹੋ ਗਏ ਹਨਾ, ਨੁਕਸਾਨ ਸਾਰਿਆਂ ਦਾ ਹੁੰਦਾ। ਪਰ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਤੱਕ ਲੈ ਕੇ ਜਾਣੀ ਆ ਗੱਲ ਕਿ ਪ੍ਰਸ਼ਾਸਨ ਇਹਦਾ ਮੁਆਵਜ਼ਾ ਦੇਵੇ ਹਨਾ, ਚਾਹੇ ਫਿਰ ਉਹ ਕਿ ਜਿਹੜਾ ਮਰਜ਼ੀ ਭਾਈਚਾਰਾ, ਕਿਉਂਕਿ ਕਹਿੰਦੇ ਹੁੰਦੇ ਆ ਜਦ 6 ਮਹੀਨਿਆਂ ਦੀ ਮਿਹਨਤ ਹੁੰਦੀ ਆ, ਤੁਹਾਡੀ ਵੀ ਸਾਰੀ ਉਮਰ ਦੀ ਮਿਹਨਤ ਆ ਹਨਾ, ਉਹਨਾਂ ਦੀ ਵੀ 6 ਮਹੀਨਿਆਂ ਦੀ ਮਿਹਨਤ ਆ, ਉਹ ਵੀ ਪਾਣੀ ਦੇ ਵਿੱਚ ਹਨਾ ਦੇਖਦੇ ਆ ਜਦੋਂ ਉਹ ਵੀ ਜਰ ਨਹੀਂ ਹੁੰਦਾ, ਕਿਉਂਕਿ ਸਾਰੇ ਉਹਨਾਂ ਦੇ ਨਾਲ ਹੀ ਨੇ, ਤੁਸੀਂ ਵੀ ਉਹਨਾਂ ਦੇ ਨਾਲ ਹੀ ਕੰਮ ਕਰਦੇ ਹੋ ਨਾ, ਸਾਰੇ ਇਕੱਠੇ ਹੀ ਹੁੰਦੇ ਆ।
ਹਾਂਜੀ ਹਾਂ, ਹੈ ਤਾਂ
ਪਰ ਤਸਵੀਰਾਂ ਇੱਥੇ ਇਹ ਨਹੀਂ ਕਿ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ, ਤੁਹਾਡੇ ਨਾਲ ਗੱਲਬਾਤ ਕੀਤੀ, ਇੱਥੇ ਆ ਕੇ ਜਾਇਜ਼ਾ ਲਿਆ ਵੀ ਕੀ ਹੋਇਆ, ਕਿੰਨੀ ਕੁ ਹੜ੍ਹਾਂ ਦੀ ਮਾਰ ਪਈ ਆ।
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਜੀ।
ਹੂੰ ਹੂੰ
ਹੜ੍ਹਾਂ ਦੀ ਮਾਰ ਤਾਂ ਬਹੁਤ ਹੈ। ਅਸੀਂ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ, ਗਰੀਬ ਦਾ ਘਰ ਹੈ, ਕਿਸੇ ਦਾ ਡਿੱਗ ਗਿਆ ਬਈ ਉਹਨੂੰ ਛੱਤ ਪਵਾ ਕੇ ਦੇ, ਉਹਦੀ ਮਦਦ ਕਰੇ।
ਹੂੰ ਹੂੰ
ਜੋ ਕਿਸੇ ਦਾ, ਜਿਹੜੇ ਮੇਰੇ ਭਰਾ 10 ਦਿਨਾਂ ਤੋਂ ਘਰੇ ਬੈਠੇ ਨੇ, ਅਸੀਂ ਤਾਂ ਦਿਹਾੜੀਦਾਰ ਹਾਂ, ਦਿਹਾੜੀ ਲਾ ਕੇ ਹੀ ਘਰ ਦਾ ਗੁਜ਼ਾਰਾ ਹੁੰਦਾ ਜੀ।
ਹੂੰ
ਬਈ ਜਿਹੜੇ ਮੇਰੇ ਭਰਾ ਨੇ ਉਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ ਕਿਸੇ ਹੋਰ। ਬਸ ਆਹੀ ਮੰਗ ਹੈ ਪ੍ਰਸ਼ਾਸਨ ਕੋਲੋਂ, ਜਿਹਦੇ ਕਿਸੇ ਭਾਈ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ ਜੀ।
ਜਦੋਂ ਇੱਥੇ ਜਦੋਂ ਤੁਸੀਂ ਕਹਿੰਦੇ ਵੀ 4-4 ਫੁੱਟ ਪਾਣੀ ਸੀਗਾ, ਤਾਂ ਇੱਥੋਂ ਫਿਰ ਜਿਹੜਾ ਹੋਰ ਜਿੱਦਾਂ ਕੈਂਪ ਬਣੇ ਨੇ ਇੱਥੇ ਨਜ਼ਦੀਕੀ ਕੈਂਪ ਬਣੇ ਨੇ ਕਿਤੇ, ਜਿੱਦਾਂ ਸਰਕਾਰ ਨੇ ਕਿਹਾ ਵੀ ਅਸੀਂ ਸੁਰੱਖਿਆ ਕੈਂਪ ਬਣਾਏ ਨੇ ਜਿੱਥੇ ਤੁਹਾਨੂੰ ਕੱਢ ਕੇ ਜਿਹੜਾ ਤੁਹਾਡੇ ਬੱਚਿਆਂ ਨੂੰ ਉੱਥੇ ਸੇਫਲੀ ਰੱਖਿਆ ਜਾਵੇ, ਕੈਂਪ ਬਣਿਆ ਇੱਥੇ ਨੇੜੇ ਤੇੜੇ?
ਨਹੀਂ, ਕੋਈ ਕੈਂਪ ਨਹੀਂ ਹੈਗਾ ਜੀ ਇੱਥੇ, ਕੈਂਪ ਕੋਈ ਨਹੀਂ ਸੀ।
ਕਿੰਨੇ ਦਿਨ ਇੱਥੇ ਪਾਣੀ ਰਿਹਾ ਅੰਦਰ?
ਪਾਣੀ ਦਾ ਭਾਜੀ ਹਫਤਾ ਹੋ ਗਿਆ। ਹੁਣ ਵੀ ਤੁਹਾਨੂੰ ਦਿਖਾ ਦਿੰਦੇ ਆ, ਗਲੀਆਂ 'ਚ ਹਲੇ ਵੀ ਖੜ੍ਹੇ ਆ ਇਹ।
ਪਾਣੀ ਹਲੇ ਵੀ ਖੜਾ ਪਿੰਡ ਦੇ ਵਿੱਚ?
ਹਾਂ, ਪਿੰਡ 'ਚ ਖੜ੍ਹਿਆ, ਹਲੇ ਨਿਕਲਿਆ ਨਹੀਂ ਗਾ ਜੀ।
ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਹੋਰ ਵੀ ਦਿਖਾਉਂਦੇ ਹਾਂ, ਕਿਉਂਕਿ ਪਿੰਡ ਸਾਰਾ ਹੀ ਜੇ ਗੱਲ ਕਰੀਏ ਕਿ ਸਾਰੇ ਪਿੰਡ ਦੇ ਜਿਹੜੇ ਹਾਲਾਤ ਨੇ ਉਹ ਇੱਕ ਹੜ੍ਹਾਂ ਦੇ ਕਾਰਨ ਜਿਹੜੇ ਕਈ ਕੋਠੇ ਢਹਿ ਚੁੱਕੇ ਨੇ, ਕਿ ਜਿਹੜੇ ਬੜੇ ਨਾਜ਼ੁਕ ਹਾਲਾਤ ਹਨ, ਬੜੀ ਨਾਜ਼ੁਕ ਸਥਿਤੀ ਦੇ ਵਿੱਚ ਪਿੰਡ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਪਿੰਡਾਂ ਦੇ ਹਾਲਾਤ ਉਹ ਵਿਗੜੇ ਹੋਏ ਨੇ। ਤਾਂ ਆਹ ਹਾਲਾਤ ਨੇ ਜਿਹੜੇ ਪਿੰਡ ਵਾਸੀ ਸਾਨੂੰ ਆਪ ਖੁਦ ਹੋ ਕੇ ਜਿਹੜੇ ਪਿੰਡ ਘਰਾਂ ਦੇ ਵਿੱਚ ਲੈ ਕੇ ਆਉਂਦੇ ਨੇ ਕਿ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਬਣੀ ਹੋਈ ਆ। ਤਾਂ ਆਹ ਹਾਲਾਤ ਨੇ ਪਿੰਡ ਦੇ ਕਿਸ ਤਰ੍ਹਾਂ। ਹਾਂ ਸੀਗਾ ਬਜ਼ੁਰਗੋ, ਕਿੰਨਾ ਕੁ ਪਾਣੀ ਸੀਗਾ ਅੰਦਰ?
हाँ जी हाँ, इतना पानी था जी, गोड्डा गोड्डा जी। हाँ जी।
ਫਿਰ ਇੱਥੇ ਹੀ ਰਹੇ ਜਾਂ ਫਿਰ ਬਾਹਰ ਕਿਤੇ ਗਏ?
ਮੈਂ ਸੂਰੀ ਤੇ ਜੀ ਉਹ ਕਮਰਾ ਜੀ ਕਦ ਮਾਰੇ ਭਾਈ ਕਾ ਜੀ। ਹਾਂ ਜੀ, ਇਸ ਮਾ ਟਾਈਮ ਕੱਟਿਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਕਰੋ ਪਰਿਵਾਰ ਮੈਂ ਇੱਕ ਮੇਰਾ ਮੁੰਡਾ ਜੀ, ਤੇ ਹਾਂ ਜੀ, ਇਸ ਘਰ ਮੈਂ ਤਾਂ ਹਮੇਂ ਦੋ ਹੀ ਰਹਾ ਜੀ। ਹਾਂ, ਹੋਰ ਮੇਰੇ ਭਾਈ ਗਏ ਨੇ ਇੱਧਰ ਜੀ।
ਤਾਂ ਬਈ ਇਹ ਫਿਰ ਇੰਨੇ ਕਾਗਜ਼ ਭਰੇ ਜਾਂਦੇ ਆ, ਛੱਤਾਂ ਪਵਾ ਕੇ ਦਿੰਦੀ ਆ ਸਰਕਾਰ, ਇਹਨੂੰ ਪੱਕਾ ਪੁੱਕਾ ਕਰਨ ਖਾਤਰ ਕੋਈ ਕਾਗਜ਼ ਨਹੀਂ ਭਰਿਆ?
ਭਰੇ ਆ ਜੀ ਕਾਗਜ਼, ਕੋਈ ਦੇਖਭਾਲ ਨਹੀਂ ਜੀ ਹੋ ਰਹੀ ਇਨਕੀ, ਕੋਈ ਦੇਖਭਾਲ ਨਹੀਂ ਜੀ ਹੋ ਰਹੀ ਇਨਕੀ। ਭਰੇ ਆ ਜੀ ਫਾਰਮ, ਕਈ ਵਾਰ ਭਰ ਦੀਏ। ਹਾਂ ਜੀ, ਕੋਈ ਉਹਨੂੰ ਸੁਣਾਈ ਨਹੀਂ ਕਰ ਰਿਹਾ।
ਕੰਮ ਕਾਹਦਾ ਕਰਦੇ ਹੋ?
ਕੰਮ ਆ ਜੀ ਵੈਸੇ ਆਪਣਾ ਦਿਹਾੜੀ ਦਫਾ ਜੀ, ਹੋਰ ਕੋਈ ਕੰਮ ਨਹੀਂ।
ਤਾਂ ਹੁਣ ਕਿੰਨਾ ਕੁ ਸਮਾਨ ਖਰਾਬ ਹੋ ਗਿਆ ਇੱਥੇ?
ਸਮਾਨ ਤਾਂ ਜੀ ਕਾਫੀ ਖਰਾਬ ਹੋ ਗਿਆ, ਦੇਖੋ ਜੀ, ਆਹ ਪੇਟੀ ਪਈ ਹੈ ਜੀ ਮੰਮੀ ਜੀ, ਆਹ ਉੱਧਰ ਸਮਾਨ ਪਿਆ ਜੀ, ਆਹ ਫਰਿੱਜ ਖਰਾਬ ਹੋਇਆ ਜੀ, ਆਹ ਕੂਲਰ ਖਰਾਬ ਹੋਇਆ ਖੜ੍ਹੇ ਜੀ, ਆਹ ਪੱਖਾ ਬਚਿਆ ਜੀ, ਉਹ ਬਾਲੇ ਦੇਖੋ ਜੀ ਉੱਧਰ ਨੂੰ।
ਤਾਂ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਹੇ ਕਿ ਕਿਸ ਤਰ੍ਹਾਂ ਜਿਹੜੀ ਪੂਰੀ ਛੱਤ ਹੈ ਉਹ ਵੀ ਦਬੀ ਹੋਈ ਆ। ਤਾਂ ਬਈ ਤੁਸੀਂ ਇੱਥੋਂ ਜਿਹੜਾ ਥੋੜ੍ਹਾ ਸਾਈਡ 'ਤੇ ਹੋ ਕੇ ਉਹ ਕਰਿਆ ਕਰੋ, ਕਿਉਂਕਿ ਜਿਸ ਹਿਸਾਬ ਦੇ ਨਾਲ ਛੱਤ ਦੇ ਹਾਲਾਤ ਨੇ ਬਜ਼ੁਰਗੋ, ਕਦੇ ਵੀ ਡਿੱਗ ਸਕਦੀ ਆ ਇਹ।
ਹਾਂ ਹਾਂ ਪੁੱਤ, ਕਦੀ ਵੀ ਗਿਰ ਸਕਾ ਜੀ, ਕਿਹੜਾ ਇਸਕਾ ਭਰੋਸਾ ਜੀ। ਹਾਂ ਜੀ, ਹਾਂ, ਮਾਲਕੋ ਛੱਤ ਜਮੀ ਗਿਰੀ ਪਈ ਹੈ ਜੀ। ਹਾਂ ਜੀ, ਗਰੀਬ ਆਦਮੀ ਜੀ, ਮੇਰੇ ਤੋਂ ਗੁੱਡੇ ਦੁਕਾਨ ਇੱਕ ਇੱਕ ਛੋਕਰਾ ਜੀ ਜਵਾਕ, ਜੋ ਵੀ ਦਿਹਾੜੀ ਦੱਪਾ ਕਰਾ ਜੀ, ਬੜਾ ਔਖਾ ਟਾਈਮ ਲੰਘ ਰਿਹਾ ਜੀ।
ਤਾਂ ਬਈ ਰਾਸ਼ਨ ਰੂਸ਼ਨ ਦੇਣ ਆਏ ਨੇ ਇੱਥੇ?
ਹਾਂ ਜੀ,
ਹਾਂ ਜੀ, ਆਏ ਤੇ ਜੀ ਰਾਸ਼ਨ ਲੈਣ।
ਰਾਸ਼ਨ ਰੂਸ਼ਨ ਮਿਲਿਆ ਤੁਹਾਨੂੰ?
ਹਾਂ ਜੀ, ਮਿਲੇ ਤੇ ਮਾਤਾ ਦਾ ਸ਼ੁਕਰ ਹੈ ਤਾਂ ਜੀ, ਹੋਰ ਵੀ ਪਾਰਟੀਆਂ ਕਈ ਆ ਰਹੀਆਂ ਜੀ।
ਮਦਨ ਕੌਣ?
ਮਦਰ ਜੀ, ਉਹ MLA ਜੀ।
ਜੀ, ਉਹਨਾਂ ਦਾ ਯਾਨੀ ਕਿ ਬੇਟਾ ਆਇਆ ਸੀ।
ਹਾਂ ਜੀ।
ਤਾਂ ਇਹ ਜਿਹੜੇ ਹਾਲਾਤ ਨੇ, ਇਹ ਹਾਲਾਤ ਜਿਹੜੇ ਚਮਾਰੂ ਪਿੰਡ ਦੇ ਅੰਦਰੋਂ ਦਿਖਾ ਰਹੇ ਹਾਂ, ਜਿੱਥੇ ਜਿਹੜਾ ਪਾਣੀ ਅੰਦਰਲੀ ਸਥਿਤੀ ਕੀ ਆ, ਕਿਉਂਕਿ ਬਾਹਰ ਤੁਸੀਂ ਪਾਣੀ ਦੇਖਿਆ, ਕਈ ਕਈ ਫੁੱਟ ਜਿਹੜਾ ਪਾਣੀ ਹੈ ਉਹ ਚੜਿਆ ਹੋਇਆ ਸੀ, ਕਿ ਅੰਦਰ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਅੰਦਰ ਜਿਹੜਾ ਲੋਕਾਂ ਦਾ ਕਿੰਨਾ ਕੁ ਜੀਵਨ ਜਿਹੜਾ ਉਹ ਖਤਰੇ 'ਚ ਪਿਆ ਸੀ। ਜਿਸ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਆ, ਉੱਥੇ ਘਰਾਂ ਦੇ ਵਿੱਚ ਅੰਦਰ ਪਾਣੀ ਜਿਹੜਾ ਪਹੁੰਚਿਆ ਹੋਇਆ, ਛੱਤਾਂ ਜਿਹੜੀਆਂ ਬਿਲਕੁਲ ਕਮਜ਼ੋਰ ਹੋ ਚੁੱਕੀਆਂ, ਛੱਤਾਂ ਡਿੱਗਣ ਦੇ ਕਿਨਾਰੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਬਾਰਿਸ਼ ਵੀ ਹੋ ਰਹੀ ਆ, ਤਾਂ ਬੰਦਾ ਜਾਊਗਾ ਕਿੱਥੇ? ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਾਰੇ ਜ਼ਿਲ੍ਹੇ ਹੜ੍ਹ ਦੀ ਮਾਰ ਹੇਠਾਂ ਨੇ। ਤਾਂ ਅੱਜ ਪੁਆਧ ਏਰੀਏ ਦੇ ਵਿੱਚ ਆਏ ਹਾਂ, ਜਿੱਥੇ ਬੀਤੇ ਦਿਨ ਜਿਹੜੇ ਸਮਾਜ ਸੇਵੀ ਵੀ ਪਹੁੰਚੇ ਸੀਗੇ, ਪੰਜਾਬੀ ਗਾਇਕ ਰੇਸ਼ਮ ਅਨਮੋਲ ਵੀ ਪਹੁੰਚੇ ਸੀਗੇ, ਉਹਨਾਂ ਦੇ ਵੱਲੋਂ ਵੀ ਵੀਡੀਓ ਪਾਈਆਂ ਗਈਆਂ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੁਣ ਪੁਆਧ ਦੇ ਬਣੇ ਹੋਏ ਨੇ। ਜਿੰਨਾ ਘੱਗਰ ਦੇ ਨਾਲ ਲੱਗਦਾ ਏਰੀਆ, ਲਗਭਗ ਸਾਰੇ ਏਰੀਏ ਦੇ ਵਿੱਚ ਜਿਹੜਾ ਪਾਣੀ ਬਾਹਰ ਆਉਂਦਾ ਹੋਇਆ ਦਿਖਾਈ ਦੇ ਰਿਹਾ। ਤੁਹਾਨੂੰ ਤਸਵੀਰਾਂ ਪਿੰਡ ਚਮਾਰੂ ਦੀਆਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਸਾਹਮਣੇ ਜਿਹੜਾ ਹਲੇ ਵੀ ਪਾਣੀ ਪੂਰੇ ਤਰੀਕੇ ਦੇ ਨਾਲ ਖੜਾ ਹੈ, ਪੂਰਾ ਜਿਹੜਾ ਜਲ ਥਲ ਇੱਕ ਹੋਇਆ ਹੋਇਆ। ਤਾਂ ਇੱਥੇ ਜਿਹੜਾ ਲੋਕਾਂ ਦਾ ਜਨਜੀਵਨ ਕਿਸ ਤਰ੍ਹਾਂ ਦਾ ਹੋਇਆ, ਜੀਣਾ ਕਿੰਨਾ ਮੁਸ਼ਕਲ ਹੋਇਆ।
ਘਰ ਪਾਣੀ ਮਾ ਜੀ, ਘਰ ਪਾਣੀ ਦੇ ਵਿੱਚ ਖੜੇ ਆ।
ਹਾਂਜੀ, ਅੱਛਾ ਜੀ,
ਆਹ ਦੇਖੋ ਸਾਹਮਣਾ ਦੋ ਸੜਕ ਨੂੰ ਹੋਗਾ ਜਹਾਂ ਜੀ, ਉੱਥਾ ਸੜਕ ਨੂੰ ਵੀ ਲੈ ਸਕਾਂ ਤੁਹਾਨੂੰ, ਐਸੀ ਬਾਤ ਨਹੀਂ।
ਉੱਥੇ ਫਿਰ ਜਾਂਦੇ ਕਿਵੇਂ ਨੇ ਜੀ? ਇੱਥੋਂ ਕਿਹੜਾ ਰਾਹ ਹੈ? ਜੀ।
ਜਾ ਕੇ ਦੇਖੋ ਵੀ ਹਾਂ ਕਿਤਨਾ ਕੁ ਨੁਕਸਾਨ ਆ ਪਾਣੀ ਕਾ ਵਿੱਚ, ਐਸੀ ਬਾਤ ਨਹੀਂ ਹੈ। ਉਰਾਂ ਤੋਂ ਪਰਾਂ ਕਹਦੇ ਆ, ਪਰਾਂ ਤੋਂ ਨੁਕਸਾਨ ਨਹੀਂ ਹੈ।
ਜਿਹੜੇ ਜ਼ਿਮੀਦਾਰ ਆ ਉਹ ਤਾਂ ਨਿਊ ਹੀ ਕਹਦੇ ਆ ਵੀ ਪਰਾਂ ਨੁਕਸਾਨ ਨਹੀਂ ਹਮੇ।
ਘਰ ਆ ਬਜ਼ੁਰਗ?
ਮੇਰਾ ਵੀ ਹੈ ਇੱਕ, ਹਮਾਰਾ ਪੜੋਸੀ ਆ ਜੀ ਲਾਗ ਮੁੰਡੇ ਦਾ ਇਸਕਾ ਜੀ। ਐਸੀ ਬਾਤ ਨਹੀਂ, ਜਾਕਾ ਦੇਖੋ ਵੀ ਹਾਂ ਕਿਆ ਹਾਲ ਦਾ ਹਮਾਰੇ।
ਹੁਣ ਕਿੰਨਾ ਕਿੰਨਾ ਪਾਣੀ ਉੱਥੇ ਹੁਣ ਮੌਜੂਦ ਆ?
ਇਬੀ ਗੋਡਾ ਜੀ, ਇੱਕ ਗੋਡਾ ਗੋਡਾ ਪਾਣੀ ਉੱਥੇ।
ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਲੋਕਾਂ ਨੇ ਘਰਾਂ ਦੇ ਸਾਹਮਣੇ ਵੀ, ਕਿਉਂਕਿ ਲਗਾਤਾਰ ਜਿਹੜਾ ਪਾਣੀ ਅੰਦਰ ਆਉਂਦਾ ਤਾਂ ਕਿਸੇ ਨਾ ਕਿਸੇ ਤਰੀਕੇ ਆਪਣਾ ਜਿਹੜਾ ਘਰ ਬਚਾਉਣ ਦੀ ਹਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਥੈਲੇ ਲਾ ਕੇ ਇਹ ਸਮਾਨ ਉਹ ਕਰਿਆ ਗਿਆ ਸੀ। ਤਾਂ ਬਈ ਪਰਿਵਾਰਕ ਕਿੰਨਾਂ ਦਾ ਘਰ ਹੈ, ਪਰਿਵਾਰ ਵਾਲੇ ਕਣ? ਤਾਂ ਬਈ ਇਹ ਸਾਰਾ ਸਮਾਨ ਕੱਢਿਆ ਪਿਆ, ਅੰਦਰ ਪਾਣੀ ਭਰ ਗਿਆ ਸੀ?
ਹਾਂਜੀ, ਅੰਦਰ ਪਾਣੀ ਵੜ ਗਿਆ ਜੀ, ਫੁੱਲ ਪਾਣੀ ਵੜ ਗਿਆ ਜੀ।
ਤਾਂ ਫਿਰ ਇਹ ਸਮਾਨ ਕਿੱਥੇ ਰੱਖਿਆ ਹੋਇਆ ਸੀ ਕੱਢ ਕੇ?
ਉਰੇ ਪਿਆ ਜੀ ਬਾਹਰ।
ਬਾਹਰ ਪਿਆ ਸੀ? ਫਿਰ ਬਾਹਰ ਇਹ ਢੱਕ ਢੁੱਕ ਕੇ ਰੱਖਿਆ ਸੀ ਕਿਵੇਂ?
ਹਾਂਜੀ। ਨਹੀਂ ਜੀ, ਇਤਨੀ ਪਿਆ ਸੀ।
ਇਸ ਤਰ੍ਹਾਂ ਹੀ ਪਿਆ ਸੀ।
ਹਾਂਜੀ।
ਤਾਂ ਫਰਿੱਜਾਂ ਫਰੋਜਾਂ ਹੁਣ ਚੱਲਦੀ ਹੈ ਕਿ ਖਰਾਬ ਹੋ ਗਈ?
ਨਹੀਂ ਜੀ, ਖਰਾਬ ਹੋ ਗਈ।
ਖਰਾਬ ਹੋ ਗਈ।
ਹਾਂਜੀ, ਕਰੰਟ ਮਾ।
ਇਹ ਤੇ ਅੰਦਰ ਕਿੰਨਾ ਕਿੰਨਾ ਪਾਣੀ ਆ ਗਿਆ ਸੀਗਾ?
ਗੋਡਾ ਗੋਡਾ ਪਾਣੀ ਸੀ, ਗੋਡਾ ਗੋਡਾ ਪਾਣੀ ਸੀ।
ਤਾਂ ਹੁਣ ਇਹ ਪੂਰੇ ਹਲੇ ਜਿਹੜੇ ਕਮਰੇ ਨੇ ਉਹ ਵੀ ਚੋਂਦੇ ਨੇ ਇਹ?
ਹਾਂਜੀ ਹਾਂ, ਪੂਰੇ ਚ ਫੁੱਲ ਚੁਰੇ ਜੀ ਐਨ।
ਤਾਂ ਆਜੋ, ਅੰਦਰ ਦੇ ਇਹ ਹਾਲਾਤ ਨੇ ਜਿਹੜੇ ਆ ਤੁਸੀਂ ਥੱਲੇ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਕਹਿ ਦਈਏ ਕਿ ਇੱਕ ਪਾਣੀ ਹਲੇ ਵੀ ਭਰਿਆ ਹੋਇਆ। ਤਾਂ ਆ ਤਸਵੀਰਾਂ ਨੇ ਜਿਹੜੀਆਂ, ਪੂਰਾ ਸਮਾਨ ਜਿਹੜਾ ਪਰਿਵਾਰ ਨੇ ਬਾਹਰ ਕੱਢ ਕੇ ਰੱਖਿਆ ਹੈ, ਕਿਉਂਕਿ ਹਾਲਾਤ ਅਜਿਹੇ ਬਣੇ ਹੋਏ ਨੇ। ਹਜੇ ਵੀ ਜਿਹੜਾ ਪਾਣੀ ਦਾ ਕੋਈ ਜਿਹੜਾ ਭਰੋਸਾ ਕਹਿ ਨਹੀਂ ਸਕਦੇ, ਕਿਉਂਕਿ ਆਹ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਘਰ ਛੱਤਾਂ ਚੋਂਦੀਆਂ ਨੇ, ਕਿਉਂਕਿ ਕੱਚੀਆਂ ਛੱਤਾਂ ਨੇ, ਸਾਰੀਆਂ ਚੋਂਦੀਆਂ ਨੇ। ਆਹ ਤਸਵੀਰਾਂ ਨੇ ਜਿੱਥੇ ਕਹਿੰਦੇ ਨੇ ਕਿ ਹੜ੍ਹਾਂ ਦੀ ਮਾਰ ਜਿਹੜੀ ਆ ਬਹੁਤ ਪਈ ਆ। ਤਾਂ ਆਹ ਮਾਰ ਪੈਂਦੀ ਆ, ਆਹ ਜਿਹੜਾ ਇੱਕ ਗਰੀਬ ਬੰਦਾ ਜਿਹਨੇ ਇੱਕ ਦਿਨ ਦਿਹਾੜੀ ਕਰਕੇ ਕਮਾ ਕੇ ਆਪਣਾ ਖਾਣਾ, ਤਾਂ ਆਹ ਮਾਰ ਪੈਂਦੀ ਆ ਉਹਨਾਂ ਨੂੰ। ਇਹ ਤਸਵੀਰਾਂ ਜਿਹੜੀਆਂ ਪਿੰਡ ਚਮਾਰੂ ਦੀਆਂ ਦਿਖਾ ਰਹੇ ਹਾਂ, ਜਿਨ੍ਹਾਂ ਦੇ ਕੋਲ ਜਿਹੜੀ ਕਹਿ ਦਈਏ ਕਿ ਇੱਕ ਛੱਤ ਹੁੰਦੀ ਆ, ਤਾਂ ਆਹ ਉਹਨਾਂ ਛੱਤਾਂ ਦੇ ਜਿਹੜੇ ਹਾਲਾਤ ਨੇ ਉਹ ਬਣ ਚੁੱਕੇ ਨੇ। ਤਾਂ ਤਸਵੀਰਾਂ ਲਗਾਤਾਰ ਜਿਹੜੀਆਂ ਇੱਕ ਕਹਿ ਦਈਏ ਕਿ ਕੁਛ ਬਚਦਾ ਨਹੀਂ ਹੈਗਾ ਕਹਿਣ ਨੂੰ ਕਿ ਆਖਰ ਕਹੀਏ ਕੀ, ਕਿਉਂਕਿ ਇੱਕ ਸ਼ਬਦ ਖਤਮ ਹੋ ਜਾਂਦੇ ਆ। ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਦੇਖੋ ਵੀ ਜਿਹੜਾ ਪੂਰਾ ਗਾਰਾ ਸੀਗਾ ਅੰਦਰ, ਉਹ ਕੱਢ ਕੇ ਇੱਥੇ ਜਮ੍ਹਾਂ ਕਰਕੇ ਅੰਦਰੋਂ ਸਫਾਈ ਕਰ ਰਹੇ ਨੇ, ਉਹ ਕੱਢਿਆ ਗਿਆ। ਤਾਂ ਆਹ ਪੂਰਾ ਜਿਹੜਾ ਗਾਰਾ ਇਹ ਛੱਤ ਗਿਰ ਗਈ ਸੀ। ਬਾਈ ਹੁਣੀ ਕਹਿੰਦੇ ਵੀ ਛੱਤ ਤੋਂ ਥੱਲੇ ਜਿਹੜਾ ਉਹ ਆਇਆ, ਛੱਤ ਗਿਰੀ ਆ, ਤਾਂ ਉਹਦਾ ਵੀ ਜਿਹੜਾ ਇਹਨਾਂ ਨੇ ਨਾਰਮਲੀ ਕੀਤਾ ਕਿ ਸਾਡਾ ਥੋੜ੍ਹਾ ਜਿਹਾ ਬਚਾਅ ਹੋ ਸਕੇ। ਤਾਂ ਆਹ ਤਸਵੀਰਾਂ ਨੇ ਪਿੰਡ ਚਮਾਰੂ ਦੀਆਂ, ਜਿੱਥੇ ਜਿਹੜਾ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਪਾਣੀ ਆ ਜਿਹੜਾ ਉਹ ਆਇਆ ਸੀਗਾ। ਇਹ ਨਜ਼ਦੀਕੀ ਜਿਹੜੇ 4-5 ਨੇ, ਪਹਿਲਾਂ ਲਾਛੜੂ ਗਏ ਸੀਗੇ, ਉੱਥੇ ਵੀ ਜਿਹੜਾ ਕਾਫੀ ਜ਼ਿਆਦਾ ਪਾਣੀ ਸੀਗਾ, ਤੇ ਆਹ ਪਿੰਡ ਹੋ ਗਿਆ। ਨਜ਼ਦੀਕੀ ਜਿੰਨੇ ਵੀ ਪਿੰਡ ਨੇ ਲਗਾਤਾਰ ਜਿਹੜਾ ਪਾਣੀ ਆ ਉਹ ਇੱਥੇ ਆਉਂਦਾ। ਤਾਂ ਬਾਈ ਖਾਣ ਪੀਣ ਨੂੰ ਕੀ ਕੁਛ ਬਚਿਆ?
ਕੁਛ ਨਹੀਂ ਬਚਿਆ ਜੀ। ਹਾਂਜੀ।
ਡੰਗਰ ਵੱਛਾ ਹੈਗਾ ਕੁਛ?
ਨਹੀਂ ਜੀ, ਡੰਗਰ ਵੱਛਾ ਨਹੀਂ ਹੈ।
ਕੀ ਕੰਮ ਕਰਦੇ ਹੋ?
ਮਸੀਤਾਂ ਦੇ ਜਾਂਦੇ ਆ ਜੀ, ਨੌਕਰੀ ਕਰਦੇ ਆ ਜੀ, ਡਰਾਈਵਰੀ।
ਨੌਕਰੀ ਕਰਦੇ ਹੋ ਡਰਾਈਵਰ?
ਹਾਂਜੀ।
ਕਿੰਨਾ ਕਮਾ ਲੈਂਦੇ ਹੋ?
ਮੈਂ ਕਮਾਉਂਦੇ ਜੀ 10-15 ਹਜ਼ਾਰ ਰੁਪਇਆ ਕਮਾਉਂਦੇ ਆ ਜੀ।
ਹੁਣ ਜਿੱਦਾਂ ਦੇ ਹਾਲਾਤ ਬਣ ਗਏ, ਹੁਣ ਫਿਰ ਜ਼ਿੰਦਗੀ ਕਿਵੇਂ ਚੱਲੂ?
ਦੇਖੋ ਜੀ ਕਿਹਦੇ ਨਾਲ ਚੱਲੂਗੀ।
ਹਾਂਜੀ।
ਕਿੰਨੇ ਬੱਚੇ ਨੇ? ਬੱਚੇ ਪੜ੍ਹਦੇ ਨੇ?
ਹਾਂਜੀ, ਬੱਚੇ ਪੜ੍ਹਦੇ ਨੇ ਜੀ।
ਤਾਂ ਜਦੋਂ ਪਾਣੀ ਸੀਗਾ ਫਿਰ ਬੱਚਿਆਂ ਨੂੰ ਬਾਹਰ ਕਿਤੇ ਉਹ ਕਰਿਆ ਜਾਂ ਫਿਰ ਇੱਥੇ ਸੀ?
ਰਿਸ਼ਤੇਦਾਰੀ 'ਚ ਗਏ ਵੇ ਜੀ।
ਉੱਥੇ ਗਏ ਹੋਏ ਨੇ? ਹੁਣ ਘਰੇ ਇਕੱਲੇ ਹੀ ਹੋ ਤੁਸੀਂ?
ਹਾਂਜੀ। ਹਾਂਜੀ, ਇਕੱਲੇ ਹਾਂ।
ਤਾਂ ਇਹ ਤਸਵੀਰਾਂ ਨੇ ਕਿ ਜਿਹੜੇ ਆਪਣੇ ਬੱਚੇ ਨੇ, ਕਿਉਂਕਿ ਹੁਣ ਹਾਲਾਤ ਅਜਿਹੇ ਬਣੇ ਨੇ, ਹਰ ਬੰਦਾ ਕਹਿੰਦਾ ਕਿ ਅਸੀਂ ਆਪਣਾ ਜਿਹੜਾ ਜੀਵਨ ਆ ਉਹਨੂੰ ਬਚਾਈਏ, ਕਿਉਂਕਿ ਜਾਨ ਹਰੇਕ ਦੇ ਲਈ ਕੀਮਤੀ ਹੁੰਦੀ ਆ। ਆਪਣੇ ਬੱਚਿਆਂ ਨੂੰ ਜਿਹੜਾ ਖੁਦ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜਿਹੜਾ ਬੱਚਿਆਂ ਨੂੰ ਰਿਸ਼ਤੇਦਾਰੀ ਦੇ ਵਿੱਚ ਭੇਜਿਆ ਹੋਇਆ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ, ਕਿਉਂਕਿ ਹਲੇ ਵੀ ਜਿਸ ਹਿਸਾਬ ਦੇ ਨਾਲ ਮੌਸਮ ਲਗਾਤਾਰ ਖਰਾਬ ਹੈ, ਬਾਰਿਸ਼ ਹੈ ਜਿਹੜੀ ਉਹ ਹਟਣ ਦਾ ਨਾਮ ਨਹੀਂ ਲੈ ਰਹੀ, ਹਲੇ ਵੀ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ।